ਨਹੀਂ, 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 ਇਦਾਂ ਦੀ ਕੋਈ ਗੱਲ ਨਹੀਂ ਭਾਜੀ, ਮੈਂ ਨਸ਼ਾ ਕੋਈ ਕਰਦਾ ਨਹੀਂ ਹੈ। ਮੈਂ ਤਾਂ ਆਪ ਤੁਹਾਨੂੰ ਕਹਿੰਦਾ ਵਾਂ ਵੀ ਕਿਸੇ ਨੇ ਨਸ਼ਾ ਪਤਾ ਕਰਨਾ ਤੇ ਮੈਂ ਉਹਦਾ ਸਾਥ ਨਹੀਂ ਦਊਂਗਾ।
ਨੌਜਵਾਨ ਪੀੜ੍ਹੀ ਨੂੰ ਸਾਰੀ ਨੂੰ ਮੈਸੇਜ ਦਿੰਦਾ ਵਾਂ ਕਿ ਲੋੜਵੰਦ ਭੈਣ ਭਰਾਵਾਂ ਦੀ ਮਦਦ ਜ਼ਰੂਰ ਕਰੋ। ਵੇਖੋ, ਆਪਾਂ ਮਤਲਬ ਕਿ ਮਹਿੰਗੇ ਮਹਿੰਗੇ ਸ਼ੌਂਕ ਰੱਖਦੇ ਹਾਂ ਜਾਂ ਮਹਿੰਗੇ ਮਹਿੰਗੀਆਂ ਕੋਈ ਵੀ ਗੱਡੀਆਂ ਜਾਂ ਕੋਈ ਲਾ ਲਓ ਖਾਣ ਪੀਣ ਦੀ ਵਿਵਸਥਾ, ਤੇ ਜੇ ਆਪਾਂ ਮਤਲਬ ਕਿ ਇਹਨਾਂ ਰੱਬ ਵਰਗੀਆਂ ਰੂਹਾਂ ਦੇ ਵਿੱਚ ਆਪਾਂ ਮਤਲਬ ਕਿ ਆਣ ਕੇ ਕੁਛ ਵੀ ਆਪਣਾ ਕੋਈ ਪ੍ਰੋਗਰਾਮ ਜਾਂ ਜਿਸ ਤਰ੍ਹਾਂ ਵੀ ਆਣ ਕੇ ਮਿਲਾਂਗੇ ਨਾ, ਤੇ ਸੱਚੀ ਮਤਲਬ ਕਿ ਇੰਨਾ ਸਕੂਨ ਮਿਲਿਆ ਨਾ ਆਪਣੇ ਦਿਲ ਨੂੰ ਤੇ ਸਾਨੂੰ ਤਿੰਨਾਂ ਭਰਾਵਾਂ ਨੂੰ ਵੀ ਮਤਲਬ ਕਿ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀਰ ਜੀ।
ਰੱਬੀ ਰੂਹਾਂ ਦਾ ਆਸਰਾ ਬਣੇ ਹੋਏ ਹੋ। ਆਪਣਿਆਂ ਨੇ ਸਹਾਰਾ ਨਹੀਂ ਦਿੱਤਾ, ਪਰ ਤੁਸੀਂ ਆਸਰਾ ਬਣੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ Daily Desk tv ਨਾਲ। ਦੋਸਤੋ, ਅਸੀਂ ਜ਼ਿਆਦਾਤਰ ਜਦੋਂ ਜਨਮ ਦਿਨ ਮਨਾਉਣਾ ਹੁੰਦਾ ਤਾਂ ਵੱਡੇ ਹੋਟਲਾਂ ਨੂੰ ਜਾਂ ਰੈਸਟੋਰੈਂਟ ਨੂੰ ਤਰਜੀਹ ਦਿੰਦੇ ਹਾਂ। ਦਾਰੂ ਦੀਆਂ ਪਾਰਟੀਆਂ ਚੱਲਦੀਆਂ ਨੇ, ਬਹੁਤ ਪੈਸੇ ਦੀ ਬਰਬਾਦੀ ਹੁੰਦੀ ਹੈ। ਪਰ ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਹੀਆਂ ਜਿੱਥੇ ਕਿ ਇਨਸਾਨੀਅਤ ਦੀ ਮਿਸਾਲ ਪਤਾ ਚੱਲ ਰਹੀ ਹੈ ਕਿ ਜਨਮ ਦਿਨ ਮਨਾਉਣ ਲਈ ਤਿੰਨ ਭਰਾ ਜਿਹੜੇ ਨੇ ਅੱਜ ਪਹੁੰਚੇ ਨੇ ਉੱਥੇ, ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ। ਬੇਸਹਾਰਿਆਂ ਦਾ ਸਹਾਰਾ ਇਹ ਬਣੇ ਹੋਏ ਨੇ, ਜਿਹੜੇ ਕਿ 13 ਆਸਰਾ ਸੇਵਾ ਸੁਸਾਇਟੀ ਚੱਲ ਰਹੀ ਹੈ। ਅੱਜ ਵੀਰਾਂ ਦਾ ਵਧੀਆ ਉਪਰਾਲਾ ਹੈ ਕਿ ਜਨਮ ਦਿਨ ਮਨਾਉਣ ਵਾਸਤੇ ਇਹਨਾਂ ਨੂੰ ਚੁਣਿਆ ਹੈ। ਜ਼ਿਆਦਾਤਰ ਅਸੀਂ ਆਪਣੇ ਰਿਸ਼ਤੇਦਾਰ ਭੈਣ ਭਰਾ ਬੁਲਾਉਂਦੇ ਆ ਜਨਮ ਦਿਨ ਦੀਆਂ ਪਾਰਟੀਆਂ ਦੇ ਵਿੱਚ, ਪਰ ਇਸ ਵੀਰ ਦਾ ਜਨਮ ਦਿਨ ਆ ਤਾਂ ਇਸ ਵੀਰ ਨੇ ਅੱਜ ਉਹ ਜਨਮ ਦਿਨ ਉਹਨਾਂ ਦੇ ਨਾਲ ਮਨਾਇਆ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ। ਤਾਂ ਬਾਈ ਜੀ ਸਾਡੇ ਨਾਲ ਹੈ। ਵੀਰੇ, ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਜ਼ਿਆਦੀਆਂ ਵੀਰ ਜੀ।
ਕਿਹੜਾ ਪਿੰਡ ਆਪਣਾ ਬਾਈ?
ਇਹ ਵੱਡਾ ਸੈਂਸਰਾ ਵੀਰ ਜੀ।
ਨਾਮ?
ਹਰਜਿੰਦਰ ਸਿੰਘ।
ਰਜਿੰਦਰ ਵੀਰੇ, ਜ਼ਿਆਦਾਤਰ ਪਾਰਟੀਆਂ ਜਦੋਂ ਮਨਾਉਣੀਆਂ ਹੁੰਦੀਆਂ, ਜਨਮ ਦਿਨ ਮਨਾਉਣੇ ਹੁੰਦੇ ਨਾ, ਅਸੀਂ ਹੋਟਲ ਰੈਸਟੋਰੈਂਟ ਨੂੰ ਤਰਜੀਹ ਦਿੰਦੇ ਆ ਤੇ ਵੱਡੇ ਵੱਡੇ ਰਿਸ਼ਤੇਦਾਰ ਬੁਲਾ ਲੈਂਦੇ ਆ ਕਿ ਵੱਡੀਆਂ ਵੱਡੀਆਂ ਲੰਬੀਆਂ ਲੰਬੀਆਂ ਗੱਡੀਆਂ ਦੇ ਰਿਸ਼ਤੇਦਾਰਾਂ ਨੂੰ ਤੇ ਟੌਰ ਬਣ ਜੇ। ਪਰ ਤੁਸੀਂ ਇੱਥੇ ਆਏ ਹੋ, ਮਨ ਦੇ ਵਿੱਚ ਵਿਚਾਰ ਕਿਵੇਂ ਆ?
ਬਹੁਤ ਵਧੀਆ ਲੱਗਾ ਵੀਰ ਜੀ। ਮੈਂ ਤੇ ਇਹ ਹਰ ਇੱਕ ਨੂੰ ਕਹਿਣਾ ਚਾਹੂੰਗਾ ਵੀ ਹੋਟਲਾਂ 'ਚ, ਰੈਸਟੋਰੈਂਟਾਂ 'ਚ ਪੈਸੇ ਬਰਬਾਦ ਕਰਨ ਨਾਲੋਂ ਕਿਸੇ ਗਰੀਬ ਇੱਦਾਂ ਦੇ ਰੱਬੀ ਰੂਹਾਂ ਦਾ ਸਾਥ ਦਿਓ।
ਤਾਂ ਕਿਸ ਨੇ ਸਲਾਹ ਦਿੱਤੀ ਸੀ ਇੱਥੋਂ ਤਾਈਂ ਪਹੁੰਚਣ ਲਈ ਜਾਂ ਆਪਣਾ ਮਨ ਸੀ ਤੁਹਾਡਾ?
ਤੇਜੀ ਵੀ ਨੇ ਸਲਾਹ ਵੀ ਦਿੱਤੀ ਸੀ, ਪਰ ਮੇਰੀ ਆਪਣੀ ਵੀ ਸੋਚ ਇਹੋ ਹੀ ਆ ਕਿ ਜਿੰਨੀ ਹੋ ਸਕੇ ਕਿਸੇ ਲੋੜਵੰਦ ਦੀ ਮਦਦ ਕੀਤੀ ਜਾਵੇ।
ਇਸ ਤੋਂ ਪਹਿਲਾਂ ਕਿਵੇਂ ਜਨਮ ਦਿਨ ਮਨਾਉਂਦੇ ਭਾਜੀ?
ਇਸ ਤੋਂ ਪਹਿਲਾਂ ਤੇ ਆਮ ਹੀ ਮਨਾਈਦਾ ਵੀਰ ਜੀ, ਘਰਾਂ 'ਚ ਜਾਂ ਯਾਰਾਂ ਦੋਸਤਾਂ 'ਚ।
ਅੱਛਾ, ਤੇ ਅੱਜ ਕਿੰਨਾ ਅੱਜ ਮਨ ਨੂੰ ਚੈਨ ਮਿਲਿਆ ਇਹਨਾਂ ਰੱਬੀ ਰੂਹਾਂ ਨਾਲ ਜਨਮ ਦਿਨ ਮਨਾਇਆ?
ਬਹੁਤ ਜ਼ਿਆਦਾ ਚੈਨ ਮਿਲਿਆ ਵੀਰ ਜੀ।
ਤਾਂ ਭਾਜੀ, ਕਿਵੇਂ ਮਨਾਇਆ ਜਨਮ ਦਿਨ? ਜ਼ਿਆਦਾਤਰ ਤਾਂ ਹੋਟਲਾਂ ਦੇ ਵਿੱਚ ਵਧੀਆ ਵਧੀਆ ਭੋਜਨ ਲਿਆਂਦੇ ਜਾਂਦੇ ਨੇ, ਤਾਂ ਵਧੀਆ ਵਧੀਆ ਕੇਕ ਬਣਾਏ ਜਾਂਦੇ ਨੇ, ਪੇਸਟਰੀਆਂ ਤਾਂ ਹੀ ਦਿੱਤੀਆਂ ਜਾਂਦੀਆਂ। ਤੁਸੀਂ ਇੱਥੇ ਕਿਵੇਂ ਜਨਮ ਦਿਨ?
ਇੱਥੇ ਵੀਰ ਜੀ ਆਪਣਾ ਜੋ ਮੇਰੇ ਕੋਲ ਸਰਿਆ ਬਣਿਆ ਵਾ, ਮੈਂ ਉਹ ਲਿਆ ਕੇ ਦਿੱਤਾ ਵੀਰਾਂ ਨੂੰ। ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ ਭਾਜੀ?
ਮੇਰਾ ਕੈਟਰਿੰਗ ਦਾ ਕੰਮ ਹੈ ਵੀਰ ਜੀ।
ਕਿੰਨੀ ਕੁ ਮੁਸੀਬਤਾਂ ਨਾਲ ਇਸ ਲੈਵਲ ਤੇ ਪਹੁੰਚੇ ਹੋ ਤੁਸੀਂ, ਕਿੰਨੀਆਂ ਕੁ ਮੁਸੀਬਤਾਂ ਝੱਲੀਆਂ ਸੀ? ਉਹੀ ਬੰਦਾ ਇੱਥੋਂ ਤਾਈਂ ਸੋਚਦਾ ਜਿਹੜਾ ਜ਼ਮੀਨੀ ਪੱਧਰ ਤੇ ਉੱਚਾ ਉੱਠਦਾ ਹੈ। ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਇੱਥੋਂ ਤਾਈਂ ਪਹੁੰਚੇ?
ਬਹੁਤ ਵੀਰ ਜੀ, ਮੈਂ ਗਰੀਬੀ ਵੇਖੀ ਆ।
ਜੀ।
ਜਿਹਨੂੰ ਜਿੰਨੀ ਵੀ ਕਿਹਾ ਜਾਵੇ ਉਨੀ ਥੋੜ੍ਹੀ ਆ।
ਅੱਛਾ।
ਇੱਥੋਂ ਤੱਕ ਪਹੁੰਚਣ ਲੱਗਿਆ ਮੈਨੂੰ ਬਹੁਤ ਟਾਈਮ ਲੱਗਾ ਵਾ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਹਰ ਇੱਕ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ।
ਤਾਂ ਜ਼ਰੂਰ ਜੀ ਵੀਰੇ, ਜਿੱਥੇ ਜਨਮ ਦਿਨ ਮਨਾਉਂਦਾ ਹੁੰਦਾ ਨਾ, ਅਸੀਂ ਦੇਖਦੇ ਹਾਂ ਕਿ ਪਰਿਵਾਰ ਵਾਲੇ ਨਹੀਂ ਸਹਿਮਤ ਹੁੰਦੇ। ਪਰਿਵਾਰ ਵਾਲੇ ਸੋਚਦੇ ਨੇ ਕਿ ਅਸੀਂ ਤੇ ਯਾਰ ਆਹ ਹੋਟਲ ਚਾਹੀਦਾ ਸਾਨੂੰ, ਮੈਂ ਤਾਂ ਇੱਥੇ ਯਾਰ ਦੋਸਤ ਬੁਲਾਉਣੇ ਨੇ, ਭੈਣ ਭਰਾ ਬੁਲਾਉਣੇ ਨੇ। ਪਰ ਤੁਸੀਂ ਤਿੰਨ ਭਰਾ, ਤਿੰਨੋਂ ਭਰਾ ਇੱਥੇ ਪਹੁੰਚੇ ਹੋ, ਤਿੰਨਾਂ ਦੇ ਵਿਚਾਰ ਮਿਲਦੇ ਨੇ ਆਪਸ 'ਚ?
ਬਿਲਕੁਲ ਮਿਲਦੇ ਭਾਜੀ।
ਕਿ ਕਿੰਤੂ ਪਰੰਤੂ ਤਾਂ ਨਹੀਂ ਹੋਇਆ ਕਿ ਨਹੀਂ ਯਾਰ ਅਸੀਂ ਤੇ ਉਹ ਰਿਸ਼ਤੇਦਾਰ ਰੁੱਸ ਜਾਣੇ ਸਾਡੇ, ਦਾਰੂ ਪੀਣ ਵਾਲੇ ਯਾਰ ਦੋਸਤ ਰੁੱਸ ਜਾਣੇ ਨੇ?
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਭਾਜੀ। ਮੈਂ ਨਸ਼ਾ ਕभी ਕਰਦਾ ਨਹੀਂ ਹੈ। ਮੈਂ ਤਾਂ ਆਪ ਕਿਸੇ ਨੂੰ ਕਹਿੰਦਾ ਵਾਂ ਵੀ ਕਿਸੇ ਨੇ ਨਸ਼ਾ ਪਤਾ ਕਰਨਾ ਤੇ ਮੈਂ ਉਹਦਾ ਸਾਥ ਨਹੀਂ ਦਊਂਗਾ।
ਅੱਛਾ, ਤਾਂ ਬਾਈ ਦੇ ਭਰਾ ਵੀ ਨਾਲ ਨੇ। ਵੀਰੇ, ਕਿਵੇਂ ਦੇਖਦੇ ਹੋ, ਵੱਡੇ ਭਰਾ ਨੇ ਜਨਮ ਦਿਨ ਮਨਾਇਆ ਅੱਜ, ਉਹ ਵੀ ਉਹਨਾਂ ਦੇ ਨਾਲ ਜਿਹੜੀਆਂ ਰੱਬੀ ਰੂਹਾਂ ਨੇ?
ਭਾਜੀ, ਬਹੁਤ ਵਧੀਆ ਲੱਗਾ ਮਤਲਬ ਕਿ ਵੀ ਇਹ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ। ਤੇ ਇੱਕ ਮੈਂ ਤੇਜੀ ਵੀਰ ਹੋਣਾਂ ਦਾ, ਤੁਹਾਡੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮਤਲਬ ਕਿ ਇਹਨਾਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਾਏ ਆ। ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਨੌਜਵਾਨ ਪੀੜ੍ਹੀ ਨੂੰ ਸਾਰੀ ਨੂੰ ਮੈਸੇਜ ਦਿੰਦਾ ਵਾਂ ਕਿ ਲੋੜਵੰਦ ਭੈਣ ਭਰਾਵਾਂ ਦੀ ਮਦਦ ਜ਼ਰੂਰ ਕਰੋ। ਵੇਖੋ, ਆਪਾਂ ਮਤਲਬ ਕਿ ਮਹਿੰਗੇ ਮਹਿੰਗੇ ਸ਼ੌਂਕ ਰੱਖਦੇ ਹਾਂ ਜਾਂ ਮਹਿੰਗੇ ਮਹਿੰਗੀਆਂ ਕੋਈ ਵੀ ਗੱਡੀਆਂ ਜਾਂ ਕੋਈ ਲਾ ਲਓ ਖਾਣ ਪੀਣ ਦੀ ਵਿਵਸਥਾ, ਤੇ ਜੇ ਆਪਾਂ ਮਤਲਬ ਕਿ ਇਹਨਾਂ ਰੱਬ ਵਰਗੀਆਂ ਰੂਹਾਂ ਦੇ ਵਿੱਚ ਆਪਾਂ ਮਤਲਬ ਕਿ ਆਣ ਕੇ ਕੁਛ ਵੀ ਆਪਣਾ ਕੋਈ ਪ੍ਰੋਗਰਾਮ ਜਾਂ ਜਿਸ ਤਰ੍ਹਾਂ ਵੀ ਆਣ ਕੇ ਮਿਲਾਂਗੇ ਨਾ, ਤੇ ਸੱਚੀ ਮਤਲਬ ਕਿ ਇੰਨਾ ਸਕੂਨ ਮਿਲਿਆ ਨਾ ਆਪਣੇ ਦਿਲ ਨੂੰ ਤੇ ਸਾਨੂੰ ਤਿੰਨਾਂ ਭਰਾਵਾਂ ਨੂੰ ਵੀ ਮਤਲਬ ਕਿ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀਰ ਜੀ।
ਪਹਿਲਾਂ ਵੀ ਇਸ ਤਰ੍ਹਾਂ ਜਨਮ ਦਿਨ ਮਨਾਇਆ ਕਿਸੇ ਨੇ ਪਰਿਵਾਰ ਦੇ ਵਿੱਚ, ਜਾਂ ਅੱਜ ਪਹਿਲੀ ਵਾਰੀ ਇਹੋ ਹੋਇਆ ਕਿ ਤੁਸੀਂ ਇੱਥੇ?
ਫਸਟ ਟਾਈਮ ਹੈਗਾ ਵਾ ਮਤਲਬ ਕਿ ਜਿਹੜਾ ਚਲੋ ਅਸੀਂ ਇੱਥੇ ਹੁਣ ਫਸਟ ਟਾਈਮ ਹੀ ਆਏ ਆ। ਤੇ ਜੋ ਤੇਜੀ ਵੀਰ ਹੋਣਾਂ ਨਾਲ ਤੇ ਚਲੋ ਮਤਲਬ ਕਿ ਸਾਡਾ ਮੰਨ ਲਓ ਕਿ ਪਿੰਡ ਦੇ ਹੀ ਆ ਵੀਰ ਹੋਣੀ, ਤੇ ਗੱਲਬਾਤ ਹੁੰਦੀ ਰਹਿੰਦੀ ਆ ਵੀ ਚਲੋ ਉਹ ਬਹੁਤ ਮਦਦ ਕਰਦੇ ਆ ਇਸ ਤਰ੍ਹਾਂ ਲੋੜਵੰਦ ਇਨਸਾਨਾਂ ਦੀ, ਭੈਣ ਭਰਾਵਾਂ ਦੀ, ਤੇ ਮੈਸੇਜ ਵੀ ਚੰਗੇ ਦਿੰਦੇ ਆ। ਤੇ ਚਲੋ ਉਹਨਾਂ ਵੱਲ ਸੋਚ ਕੇ ਚਲੋ ਕੋਈ ਸਿੱਖਿਆ ਵੀ ਮਿਲੀ ਆ ਸਾਨੂੰ ਵੀ। ਤੇ ਅਸੀਂ ਵੀ ਕਦੀ ਮਤਲਬ ਕਿ ਇਹ ਨਹੀਂ ਸੋਚਿਆ ਵੀ ਮਤਲਬ ਕਿ ਵੀ ਹਰ ਇੱਕ ਭੈਣ ਭਰਾ ਮਾੜੇ ਬੰਦੇ ਦੀ ਜਿੰਨੇ ਜੋਗੇ ਤਿਲ ਫੁੱਲ ਮਦਦ ਕਰੀਦੀ ਆ। ਆਉਣ ਵਾਲੇ ਸਮੇਂ 'ਚ ਚਲੋ ਇੱਥੇ ਆਣਗੇ ਜਾਂ ਹੋਰ ਕਿਤੇ ਵੀ ਜਿੱਥੇ ਲੋੜਵੰਦ ਹੈਗੇ ਭੈਣ ਭਰਾ, ਤੇ ਜ਼ਰੂਰ ਮਦਦ ਕਰਾਂਗੇ ਜਿੰਨੇ ਜੋਗੇ ਆ ਵੀਰ ਜੀ।
ਵੀਰੇ, ਮਦਦ ਦੀ ਤਾਂ ਜ਼ਰੂਰ ਹੋਣੀ ਵੀ ਚਾਹੀਦੀ ਇਹਨਾਂ ਭੈਣ ਭਰਾਵਾਂ ਦੀ। ਹੁਣ ਜਨਮ ਦਿਨ ਜਿਹੜੇ ਤੁਹਾਡੇ ਆਉਣ ਵਾਲੇ ਨੇ, ਤੁਹਾਡੇ ਬੱਚਿਆਂ ਦੇ ਆਉਣ ਵਾਲੇ ਨੇ, ਉਹ ਐਵੇਂ ਮਨਾਉਣੇ ਨੇ ਜਾਂ ਹੋਟਲਾਂ ਦੇ ਵਿੱਚ ਮਨਾਉਣੇ?
ਨਹੀਂ ਨਹੀਂ ਨਹੀਂ, ਐਵੇਂ ਐਵੇਂ ਭਾਜੀ, ਮਤਲਬ ਕਿ ਐਵੇਂ ਮਨਾਵਾਂਗੇ। ਚਲੋ ਸਾਡੇ ਵੱਡੇ ਬ੍ਰਦਰ ਦਾ ਵੀ ਅੱਜ ਬਰਥਡੇ ਸੀ, ਅਸੀਂ ਤਿੰਨੇ ਭਰਾ ਆਏ ਆ ਇਕੱਠੇ ਹੋ ਕੇ, ਤੇ ਸਾਡੇ ਬੇਟੇ ਵੀ ਆਏ ਆ ਮਤਲਬ ਕਿ ਨਾਲ ਹੀ। ਅਸੀਂ ਚਲੋ ਅਸੀਂ ਇਹ ਮੈਸੇਜ ਦਿੰਦੇ ਹਾਂ, ਚਲੋ ਅਸੀਂ ਜੇ ਚੰਗੇ ਰਾਹ 'ਤੇ ਜਾਣ ਡਏ ਤੇ ਸਾਡੇ ਬੱਚੇ ਵੀ ਅਗਾਂਹ ਜਿਹੜੇ ਆ, ਮੰਨ ਲਓ ਕਿ ਤੁਹਾਨੂੰ ਪਤਾ ਸੋਚ, ਜੇ ਸਾਡੀ ਸੋਚ ਚੰਗੀ ਹੋਏਗੀ, ਅਗਾਂਹ ਬੱਚਿਆਂ ਦੀ ਵੀ ਸੋਚ ਚੰਗੀ ਹੋਏਗੀ। ਹਾਂਜੀ।
ਜ਼ਰੂਰ ਜੀ, ਬਹੁਤ ਵਧੀਆ ਉਪਰਾਲਾ ਵੀਰਾਂ ਦਾ। ਤਿੰਨ ਭਰਾ ਨੇ, ਤਿੰਨੋਂ ਭਰਾ ਹੀ ਅੱਜ ਇੱਥੇ ਪਹੁੰਚੇ ਨੇ ਜਨਮ ਦਿਨ ਮਨਾਉਣ ਲਈ। ਤਾਂ ਇਹ ਰੱਬੀ ਰੂਹਾਂ ਨੇ, ਰੱਬੀ ਰੂਹਾਂ ਨੂੰ ਆਪਣਿਆਂ ਨੇ ਸੰਭਾਲਿਆ ਨਹੀਂ ਹੈ, ਪਰ ਜਿਹੜੇ ਇਹਨਾਂ ਨੂੰ ਸੰਭਾਲ ਰਹੇ ਨੇ ਉਹ ਵੀ ਰੱਬ ਦੇ ਫਰਿਸ਼ਤੇ ਨੇ। ਤਾਂ ਹੈਪੀ ਵੀਰ ਸਾਡੇ ਨਾਲ ਹੈ, ਜਿਹੜਾ ਕਿ ਸੰਸਥਾ ਚਲਾ ਰਿਹਾ ਤੇ ਬਹੁਤ ਸਾਰੇ ਪਰਿਵਾਰ ਜੁੜੇ ਹੋਏ ਨੇ, ਰੱਬੀ ਰੂਹਾਂ ਨੂੰ ਜਿਹੜਾ ਸੰਭਾਲ ਰਿਹਾ ਵੀਰ। ਹੈਪੀ ਵੀਰੇ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ ਜੀ, ਇਹਨਾਂ ਰੱਬੀ ਰੂਹਾਂ ਦਾ ਆਸਰਾ ਬਣੇ ਹੋਏ ਹੋ। ਆਪਣਿਆਂ ਨੇ ਸਹਾਰਾ ਨਹੀਂ ਦਿੱਤਾ, ਪਰ ਤੁਸੀਂ ਆਸਰਾ ਬਣੇ ਹੋ ਤੇ ਵਧਾਈ ਦੇ ਪਾਤਰ ਵੀ ਹੋ। ਪਰ ਅੱਜ ਉੱਥੇ ਹੀ ਜਿੱਥੇ ਤੁਸੀਂ ਆਸਰਾ ਬਣੇ ਹੋ, ਉੱਥੇ ਵੀਰਾਂ ਦਾ ਵਧੀਆ ਉਪਰਾਲਾ ਹੈ ਤੇ ਜਨਮ ਦਿਨ ਮਨਾਇਆ ਇਹਨਾਂ ਨੇ ਉਹਨਾਂ ਰੱਬ ਦੀਆਂ ਰੂਹਾਂ ਨਾਲ ਜਿਨ੍ਹਾਂ ਦੇ ਆਪਣਿਆਂ ਨੇ ਸਾਥ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਕੁਝ ਬਾਬੇ ਦਾ ਜੀ, ਸਭ ਕੁਝ ਬਾਬੇ ਦਾ, ਹਨਾ ਜੀ, ਕਿਉਂਕਿ ਪਰਮਾਤਮਾ ਨੇ ਹੀ ਕਰਾਉਣਾ। ਅਸੀਂ ਵੀ ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਜੋਗੇ ਵਾਹਿਗੁਰੂ ਨੇ ਕਰਤਾ। ਨਿੱਜੀ ਜ਼ਿੰਦਗੀ ਦੇ ਵਿੱਚ ਅਸੀਂ ਵੀ ਆਪਣੀ ਮੌਜ ਮਸਤੀ ਜੋ ਚੱਲਦਾ ਸਭ ਕੁਝ ਚੱਲਦਾ ਸੀ, ਪਰ ਅਕਾਲ ਪੁਰਖ ਹੀ ਸੋਚ ਨੂੰ ਬਦਲਦਾ। ਜਿਵੇਂ ਸੋਚ 'ਚ ਬਦਲਾਅ ਆਇਆ ਤਾਂ ਅੱਜ ਕਿਸੇ ਦਾ ਸਹਾਰਾ ਬਣ ਪਾ ਰਹੇ ਹਾਂ। ਇਹਨਾਂ ਦੇ ਵਿੱਚੋਂ ਆਪਣੇ ਮਾਤਾ ਪਿਤਾ, ਆਪਣੇ ਬਜ਼ੁਰਗਾਂ ਨੂੰ ਤਲਾਸ਼ ਕਰ ਰਹੇ ਹਾਂ, ਕਿਉਂਕਿ ਸ਼ਾਇਦ ਛੋਟੀ ਉਮਰ ਦੇ ਵਿੱਚ ਹੀ ਮਾਂ ਪਿਓ ਦਾ ਦੁਨੀਆ ਤੋਂ ਤੁਰ ਜਾਣਾ, ਤਾਂ ਮੈਨੂੰ ਲੱਗਦਾ ਉਹ ਕਈ ਵਾਰੀ ਮਹਿਸੂਸ ਹੁੰਦਾ ਕਿ ਉਹ ਕਮੀ ਹੈ, ਪਰ ਅੱਜ ਪਤਾ ਲੱਗਦਾ ਕਿ ਨਹੀਂ, ਉਹ ਕਮੀ ਤਾਂ ਹੀ ਕਿਉਂਕਿ ਇਹ ਪੂਰੀ ਹੋਣੀ ਸੀ ਇੱਥੇ ਆਣ ਕੇ। ਸੋ ਜਦੋਂ ਇਹਨਾਂ ਦਾ ਇਸ਼ਨਾਨ ਪਾਣੀ ਕਰਾਈਦਾ, ਜਦੋਂ ਇਹਨਾਂ ਦੀ ਸੇਵਾ ਸੰਭਾਲ ਕਰੀਦੀ ਤਾਂ ਆਪਣੇ ਬਜ਼ੁਰਗਾਂ ਨੂੰ ਯਾਦ ਕਰੀਦਾ। ਉੱਥੇ ਸਾਡੇ ਵੀਰ ਜੀ ਹੁਣੀ ਅੱਜ ਉਹ ਵੀ ਆਪਦੀ ਇੱਧਰ ਜ਼ਿੰਮੇਵਾਰੀ ਨਿਭਾਉਣ ਆਏ ਨੇ।
ਜੀ।
ਕੋਈ ਇੱਥੇ ਕੋਈ ਇਹ ਨਹੀਂ ਕਿ ਉਹ ਭਾਜੀ ਹੁਣਾਂ ਨੇ ਕਿਤੇ ਕਿ ਉਹਨਾਂ ਨੂੰ ਉਹ ਕਿਉਂ ਆਏ ਆ, ਕਿਉਂਕਿ ਦੇਖੋ ਇਹਨਾਂ ਦਾ ਕੁਛ ਨਾ ਕੁਛ ਦੇਣਾ ਸੀ, ਹਰ ਇਨਸਾਨ ਨੇ ਕਿਸੇ ਦਾ ਕਿਸੇ ਦਾ ਕੁਛ ਦੇਣਾ ਆ। ਅੱਜ ਭਾਜੀ ਹੁਣੀ ਉਹ ਆਪਦੀ ਜਿਹੜੀ ਜ਼ਿੰਮੇਵਾਰੀ, ਉਹ ਜਿਹੜਾ ਇਹਨਾਂ ਦੇ ਸਿਰ ਤੇ ਭਾਰ ਸੀ, ਉਹ ਲਾਹੁਣ ਆਏ ਨੇ। ਤੇ ਚੰਗੀ ਸੋਚ ਹੈ, ਵਧੀਆ ਸੋਚ ਹੈ, ਕਿਉਂਕਿ ਇਹਨਾਂ ਨੇ ਸੋਚ ਦੇ ਵਿੱਚ ਬਦਲਾਅ ਆਇਆ ਤੇ ਅੱਜ ਇਹਨਾਂ ਨੇ ਆਪਦੇ ਜਨਮ ਦਿਨ ਦੀ ਇੱਥੇ ਖੁਸ਼ੀ ਮਨਾਈ ਆ। ਅਸੀਂ ਤੇਰਾ ਆਸਰਾ ਖਾਬਾਂ ਦੀ ਨਗਰੀ ਵੱਲੋਂ ਪਹਿਲਾਂ ਤਾਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ, ਵਧਾਈਆਂ ਦਿੰਦੇ ਹਾਂ। ਤਿੰਨੋਂ ਭਰਾ ਇਕੱਠੇ ਆਏ ਨੇ, ਨਾਲ ਛੋਟੇ ਬੱਚੇ ਆਏ ਨੇ, ਭਚੰਗੀ ਆਏ ਨੇ। ਤਾਂ ਇਹਨਾਂ ਦੀ ਇੱਕ ਇਹ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਵੀਰ ਜੀ ਇਹਨਾਂ ਦੇ ਇੱਕ ਚਿਹਰੇ ਤੇ ਮੁਸਕਾਨ ਆਈ ਹੈ। ਕਿਉਂਕਿ ਦੇਖੋ ਜਦੋਂ ਆਪਣੇ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ, ਜਦੋਂ ਕਿਤੇ ਸਾਡੀ ਕਿਸੇ ਭੂਆ ਮਾਸੀ ਕਿਤੇ ਕਿਸੇ ਮਾਮੇ ਨੇ ਆਉਣਾ ਹੋਵੇ ਤਾਂ ਬੱਚਿਆਂ ਨੂੰ ਖੁਸ਼ੀ ਹੁੰਦੀ ਨਾ ਜਦੋਂ ਪਤਾ ਲੱਗਦਾ ਅੱਜ ਰਿਸ਼ਤੇਦਾਰ ਆ ਰਹੇ ਨੇ, ਤੇ ਸਾਰਾ ਦਿਨ ਬੱਚੇ ਚਹਿਲ ਪਹਿਲ 'ਚ ਰਹਿੰਦੇ ਨੇ ਕਿ ਅੱਜ ਸਾਡੇ ਘਰ ਪ੍ਰਾਹੁਣੇ ਆਉਣੇ ਆ। ਇਹ ਇੱਥੇ ਇਹਨਾਂ ਦੇ ਰਿਸ਼ਤੇਦਾਰ ਬਣ ਕੇ ਆਏ ਨੇ, ਇਹਨਾਂ ਦੇ ਬੱਚੇ ਬਣ ਕੇ ਆਏ ਨੇ, ਇਹਨਾਂ ਦੇ ਭਰਾ ਬਣ ਕੇ ਆਏ ਨੇ। ਇਹਨਾਂ ਨੂੰ ਇੱਕ ਇਹਨਾਂ ਨੇ ਖੁਸ਼ੀ ਦਿੱਤੀ ਆ, ਉਹ ਖੁਸ਼ੀ ਲੱਖਾਂ ਕਰੋੜਾਂ ਰੁਪਏ ਰੋੜ ਕੇ ਵੀ ਨਹੀਂ ਮਿਲਣੀ। ਚਾਹੇ ਜੇ ਇਹ ਕਹਿਣਾ ਕਿ ਅਸੀਂ ਬਾਜ਼ਾਰੋਂ ਜਾ ਕੇ ਮੁੱਲ ਖਰੀਦ ਲਿਆਈਏ, ਉਹ ਸਕੂਨ, ਆਤਮਿਕ ਸਕੂਨ ਜਾਂ ਉਹ ਖੁਸ਼ੀ ਉਹ ਨਹੀਂ ਸੀ ਮਿਲਣੀ। ਅੱਜ ਇਹ ਉਹ ਖੁਸ਼ੀਆਂ ਦੇ ਭਾਗੀ ਬਣੇ ਨੇ ਤੇ ਵਾਹਿਗੁਰੂ ਇਹਨਾਂ ਦੀ ਸੋਚ ਨੂੰ ਬਰਕਰਾਰ ਵੀ ਰੱਖੇ। ਤਾਂ ਜਿਹੜੀ ਸਾਡੀ ਖਾਬਾਂ ਦੀ ਨਗਰੀ ਦੇ ਵਿੱਚ ਸੇਵਾ ਚੱਲ ਰਹੀ ਆ, ਇਹ ਅਕਾਲ ਪੁਰਖ ਪਰਮਾਤਮਾ ਤਨ ਮਨ ਦੇਹੀ ਦੇ ਨਾਲ ਸਾਡੇ ਤੋਂ ਕਰਾਉਂਦਾ ਰਹੇ, ਡੋਲਣ ਨਾ ਦਵੇ ਅਕਾਲ ਪੁਰਖ, ਇਹ ਅਰਦਾਸ ਉਹਦੇ ਚਰਨਾਂ 'ਚ ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਜੀ ਅੰਮ੍ਰਿਤਸਰ ਦੇ ਪਿੰਡ ਵੱਲੇ ਦੀਆਂ ਨੇ, ਜਿੱਥੇ ਵੀਰ ਵੱਲੋਂ ਆਪਣਾ ਜਨਮ ਦਿਨ ਮਨਾਇਆ ਰੱਬ ਦੀਆਂ ਰੂਹਾਂ ਨਾਲ। ਤਾਂ ਬਹੁਤੇ ਤਾਂ ਹੋਟਲਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਦਾਰੂ ਦੀਆਂ ਪਾਰਟੀਆਂ ਦਿੰਦੇ ਨੇ ਤਾਂ ਭੋਜਨ ਦੀ ਬਰਬਾਦੀ ਵੀ ਹੁੰਦੀ ਹੈ। ਪਰ ਵੀਰਾਂ ਦਾ ਉਪਰਾਲਾ ਬਹੁਤ ਵਧੀਆ ਸੀ, ਜਿੱਥੇ ਇਹਨਾਂ ਨੇ ਰੱਬ ਦੀਆਂ ਰੂਹਾਂ ਨਾਲ ਜਨਮ ਦਿਨ ਮਨਾਇਆ, ਉੱਥੇ ਇਹਨਾਂ ਨੂੰ ਅਸੀਸਾਂ ਤੇ ਦੁਆਵਾਂ ਵੀ ਮਿਲ ਰਹੀਆਂ ਨੇ। ਤੁਸੀਂ ਵੀ ਇਸ ਵੀਡੀਓ ਨੂੰ ਉਸ ਰੱਬ ਜਿਹੇ ਫਰਿਸ਼ਤੇ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜਾ ਇਸ ਵੀਰਾਂ ਦਾ ਸਹਾਰਾ ਬਣੇ। ਇਹਨਾਂ ਨੂੰ ਬਹੁਤ ਚੀਜ਼ਾਂ ਦੀ ਲੋੜ ਹੈ। ਹੈਪੀ ਵੀਰ ਸਿਰਫ ਜ਼ਿੰਮੇਵਾਰੀਆਂ ਨਿਭਾ ਰਿਹਾ ਹੈ, ਬੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਬੜੀਆਂ ਰਹਿਣ ਸਹਿਣ ਦੀ ਲੋੜ ਹੁੰਦੀ ਹੈ, ਰੋਟੀ ਪਾਣੀ ਦੀ ਵੀ ਲੋੜ ਹੁੰਦੀ ਹੈ, ਰਾਸ਼ਨ ਵਗੈਰਾ ਦੀ ਵੀ ਬਹੁਤ ਲੋੜ ਹੁੰਦੀ ਹੈ। ਤਾਂ ਵੀਰ ਨੇ ਜ਼ਿੰਮੇਵਾਰੀ ਨਿਭਾਈ ਹੈ, ਫਿਲਹਾਲ ਤੁਹਾਡੇ ਸਹਾਰੇ ਦੀ ਲੋੜ ਹੈ। ਇਸ ਵੀਡੀਓ ਨੂੰ ਰੱਬ ਦੇ ਫਰਿਸ਼ਤੇ ਤਾਈਂ ਪਹੁੰਚਾ ਦਿਓ ਕਿ ਇਹਨਾਂ ਪਰਿਵਾਰਾਂ ਦੀ ਬਾਂਹ ਫੜੇ ਤੇ ਹੈਪੀ ਵੀਰ ਦਾ ਸਾਥ ਦੇਵੇ। ਤਾਂ ਜੇ ਤੁਸੀਂ ਵੀ ਆਪਣਾ ਜਨਮ ਦਿਨ ਮਨਾਉਣਾ ਤਾਂ ਜ਼ਰੂਰ ਇਹੋ ਜਿਹੀਆਂ ਰੱਬ ਦੀਆਂ ਰੂਹਾਂ ਨਾਲ ਮਨਾਓ ਜਿੱਥੇ ਅਸੀਸਾਂ ਤੇ ਦੁਆਵਾਂ ਮਿਲਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ daily desk tv ਨਾਲ।